ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ, ਉਹਨਾਂ ਬੱਚਿਆਂ ਦੇ ਲਈ ਆ ਜਿਹੜੇ ਕਿ ਬੱਚੇ ਜਾਂ ਲੋਕ ਆਪਣੇ ਮਾਂ-ਬਾਪ ਦੀ ਕਮਾਈ ਨੂੰ ਐਸ਼ ਪ੍ਰਸਤੀ ਦੇ ਵਿੱਚ ਉਡਾ ਦਿੰਦੇ ਨੇ ਤੇ ਜਦੋਂ ਤੱਕ ਉਹਨਾਂ ਨੂੰ ਸਮਝ ਆਉਂਦੀ ਆ ਉਦੋਂ ਤੱਕ ਉਹਨਾਂ ਦੀ ਮਿਹਨਤ ਕਰਨ ਦੀ ਉਮਰ ਕਾਫੀ ਲੰਘ ਚੁੱਕੀ ਹੁੰਦੀ ਆ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਕਿਸਾਨ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਹੁੰਦਾ, ਉਹ ਬਹੁਤ ਹੀ ਮਿਹਨਤ ਕਰਦਾ। ਮਿਹਨਤ ਦੇ ਨਾਲ ਉਹ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਵੱਡਾ ਕਰ ਲੈਂਦਾ। ਜਦੋਂ ਹੁਣ ਉਸਦਾ ਬੱਚਾ ਪੜ੍ਹ ਲਿਖ ਜਾਂਦਾ ਤਾਂ ਉਸ ਨੂੰ ਇਹ ਲੱਗ- ਇਹ ਹੁੰਦਾ ਕਿ ਉਸਦਾ ਬੱਚਾ ਹੁਣ ਵਧੀਆ ਕੰਮ ਧੰਦੇ ਲੱਗ ਜਾਵੇ, ਵਧੀਆ ਨੌਕਰੀ ਤੇ ਲੱਗ ਜਾਵੇ। ਪਰ ਉਸਦਾ ਬੱਚਾ ਆਪਣੇ ਪਿਓ ਦੀ ਕਮਾਈ ਨੂੰ ਐਸ਼ ਪ੍ਰਸਤੀ ਦੇ ਵਿੱਚ ਉਡਾਉਣ ਲੱਗ ਜਾਂਦਾ। ਜਦੋਂ ਉਹ ਜਵਾਨ ਹੋ ਜਾਂਦਾ, ਉਸ ਦੀ ਸੰਗਤ ਹੀ ਗਲਤ ਹੋ ਜਾਂਦੀ ਆ, ਉਹ ਗਲਤ ਸੰਗਤ ਦੇ ਵਿੱਚ ਫਸ ਜਾਂਦਾ ਤੇ ਜਿਸ ਦੇ ਕਾਰਨ ਉਸ ਦਾ ਬਾਪ ਬੜਾ ਪਰੇਸ਼ਾਨ ਰਹਿਣ ਲੱਗ ਜਾਂਦਾ, ਕਿਉਂਕਿ ਉਸਨੇ ਬੜੀ ਮਿਹਨਤ ਮਿਹਨਤ ਦੇ ਨਾਲ ਆਪਣੇ ਬੱਚੇ ਨੂੰ ਪੜ੍ਹਾਇਆ ਲਿਖਾਇਆ ਹੁੰਦਾ, ਬਹੁਤ ਮਿਹਨਤ ਕੀਤੀ ਹੁੰਦੀ ਆ। ਤੇ ਜਦੋਂ ਉਸ ਦੀ ਬਾਪ ਦੀ ਆਰਾਮ ਕਰਨ ਦੀ ਉਮਰ ਹੁੰਦੀ ਆ, ਉਸ ਉਮਰ ਦੇ ਵਿੱਚ ਉਸ ਦਾ ਬੱਚਾ ਗਲਤ ਲਾਈਨ ਵਿੱਚ ਪੈ ਜਾਂਦਾ ਤੇ ਉਸ ਨੂੰ ਬਹੁਤ ਫਿਕਰ ਲੱਗੀ ਰਹਿੰਦੀ ਆ, ਕਿਉਂਕਿ ਬੱਚਾ ਬਹੁਤ ਹੀ ਫਜ਼ੂਲ ਦੇ ਖਰਚੇ ਆਪਣੇ ਬਾਪ ਤੋਂ ਰੋਜ਼ ਪੈਸੇ ਲਿਆਂਦਾ ਤੇ ਫਜ਼ੂਲ ਦੇ ਖਰਚੇ ਵਿੱਚ ਉਡਾਉਂਦਾ ਰਹਿੰਦਾ। ਹੁਣ ਉਸ ਦਾ ਬਾਪ ਉਸ ਨੂੰ ਕੁਝ ਕਹਿ ਵੀ ਨਹੀਂ ਸਕਦਾ ਸੀ। ਇੱਕ ਦਿਨ ਉਸ ਦੇ ਬਾਪ ਨੇ ਅੱਕੇ ਹੋਏ ਨੇ ਆਪਣੇ ਬੱਚੇ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਕਿਹਾ ਕਿ ਅੱਜ ਤੋਂ ਬਾਅਦ ਜੇ ਤੂੰ ਘਰ ਦੇ ਵਿੱਚ ਮੈਨੂੰ ਪੰਜਾਹ ਰੁਪਏ ਰੋਜ਼ ਬਾਹਰੋਂ ਕਮਾ ਕੇ ਲਿਆਉਣੇ ਆ, ਤੂੰ ਕੰਮ ਧੰਦਾ ਕੋਈ ਕਰਦਾ ਨਹੀਂ, ਪਰ ਅੱਜ ਤੋਂ ਬਾਅਦ ਜੇ ਤੂੰ ਪੰਜਾਹ ਰੁਪਏ ਮੈਨੂੰ ਰੋਜ਼ ਦੇ ਨਾ ਦਿੱਤੇ ਤਾਂ ਤੈਨੂੰ ਘਰ ਵਿੱਚ ਨਹੀਂ ਵੜਨ ਦੇਣਾ ਮੈਂ। ਘਰ ਵਿੱਚ ਤੈਨੂੰ ਕੋਈ ਰੋਟੀ ਪਾਣੀ ਨਹੀਂ ਮਿਲੇਗਾ, ਕੋਈ ਤੈਨੂੰ ਘਰ ਵਿੱਚ ਨਹੀਂ ਵਾੜੇਗਾ, ਤੂੰ ਡੇਲੀ ਦੇ ਪੰਜਾਹ ਰੁਪਏ ਕਮਾ ਕੇ ਮੈਨੂੰ ਲਿਆਉਣੇ ਆ। ਉਹ ਬੱਚੇ ਨੂੰ ਐ ਹੁੰਦਾ ਕਿ ਇਹ ਤਾਂ ਗੱਲ ਹੀ ਕੁਛ ਨਹੀਂ ਹੈਗੀ, ਕਿਉਂਕਿ ਉਸ ਦਾ ਬਾਪ ਉਸ ਨੂੰ ਰੋਜ਼ ਪੈਸਾ ਧੇਲਾ ਦਿੰਦਾ ਰਹਿੰਦਾ, ਉਸ ਨੂੰ ਪੰਜਾਹ ਸੌ ਰੁਪਏ ਤਾਂ ਨਾਰਮਲ ਮਾਮੂਲੀ ਜਿਹੀ ਗੱਲ ਲੱਗਦੀ ਹੁੰਦੀ ਆ। ਉਹ ਅਗਲੇ ਦਿਨ ਆਪਣੀ ਮਾਂ ਦੇ ਕੋਲ ਜਾਂਦਾ, ਆਪਣੀ ਮਾਂ ਤੋਂ ਪੰਜਾਹ ਰੁਪਏ ਮੰਗਦਾ। ਉਸ ਦੀ ਮਾਂ ਵੀ ਬੱਚੇ ਉਸ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ, ਉਹ ਪੰਜਾਹ ਰੁਪਏ ਆਪਦੇ ਕੋਲੋਂ ਬੱਚੇ ਨੂੰ ਦੇ ਦਿੰਦੀ ਆ। ਤੇ ਉਹ ਦੂਜੇ ਦਿਨ ਆਪਣੇ ਪਿਓ ਕੋਲੇ ਆਉਂਦਾ, ਉਸ ਦਿਨ ਆ ਕੇ ਪੰਜਾਹ ਰੁਪਏ ਦਿੰਦਾ ਤੇ ਉਸ ਦਾ ਬਾਪ ਉਹ ਪੰਜਾਹ ਰੁਪਏ ਉਸ ਤੋਂ ਫੜਦਾ ਤੇ ਸਾਹਮਣੇ ਚੁੱਲ੍ਹੇ ਦੇ ਵਿੱਚ ਅੱਗ ਮੱਚਦੀ ਵਿੱਚ ਉਹ ਪੰਜਾਹ ਰੁਪਏ ਨੂੰ ਸਿੱਟ ਦਿੰਦਾ। ਉਹ ਬੱਚਾ ਉਸ ਚੀਜ਼ ਨੂੰ ਦੇਖਦਾ ਤੇ ਚੁੱਪ ਕਰਕੇ ਉੱਥੋਂ ਚਲਿਆ ਜਾਂਦਾ। ਦੂਜੇ ਦਿਨ ਵੀ ਉਹ ਆਪਣੀ ਮਾਂ ਤੋਂ ਪੰਜਾਹ ਰੁਪਏ ਲੈਂਦਾ ਤੇ ਉਹ ਚੁੱਲ੍ਹੇ ਦੇ ਵਿੱਚ ਉਸ ਦਾ ਬਾਪ ਫਿਰ ਉਵੇਂ ਹੀ ਸਿੱਟ ਦਿੰਦਾ ਤੇ ਬੱਚਾ ਫਿਰ ਉਦਾਂ ਚਲੇ ਜਾਂਦਾ। ਇਸ ਤਰ੍ਹਾਂ ਇਹ ਸਿਲਸਿਲਾ ਹਫ਼ਤਾ ਪੰਜ ਦਸ ਦਿਨ ਚੱਲਦਾ ਰਹਿੰਦਾ। ਇੱਕ ਦਿਨ ਉਸ ਦੀ ਮਾਂ ਨੇ ਵੀ ਉਸ ਬੱਚੇ ਨੂੰ ਪੈਸੇ ਦੇਣ ਤੋਂ ਜਵਾਬ ਦੇ ਦਿੱਤਾ ਕਿ ਤੂੰ ਰੋਜ਼-ਰੋਜ਼ ਪੈਸੇ ਮੇਰੇ ਤੋਂ ਲੈਣਾ, ਇਹਨਾਂ ਪੈਸਿਆਂ ਦਾ ਕਰਦਾ ਕੀ ਆ? ਉਹ ਆਪ- ਮਾਂ ਉਸ ਦੀ ਬੱਚੇ ਨੂੰ ਪੈਸੇ ਦੇਣ ਤੋਂ ਜਵਾਬ ਦੇ ਦਿੰਦੀ ਹੈ ਕਿ ਜੇ ਤੈਨੂੰ ਪੈਸੇ ਚਾਹੀਦੇ ਤੂੰ ਆਪਣੇ ਬਾਪ ਤੋਂ ਮੰਗ, ਆਪਣੇ ਪਿਤਾ ਤੋਂ ਪੈਸੇ ਮੰਗ। ਤੇ ਹੁਣ ਪਿਤਾ ਤੋਂ ਕਿਹੜੇ ਮੂੰਹ ਨਾਲ ਮੰਗੇ ਪੈਸੇ? ਹੁਣ ਉਹਨੇ ਆਪਣੇ ਯਾਰ ਦੋਸਤ ਤੋਂ ਪੈਸੇ ਮੰਗੇ। ਇੱਕ ਦੋ ਦਿਨ ਤਾਂ ਯਾਰ ਦੋਸਤਾਂ ਨੇ ਵੀ ਪੈਸੇ ਉਸ ਨੂੰ ਦੇ ਦਿੱਤੇ ਤੇ ਉਹਨੇ ਉਵੇਂ ਹੀ ਪੈਸੇ ਪੰਜਾਹ ਰੁਪਏ ਲਿਆ ਕੇ ਆਪਣੇ ਪਿਤਾ ਨੂੰ ਦਿੱਤੇ।
ਤੇ ਉਸਨੇ ਬਾਪ ਨੇ ਉਹ ਚੁੱਲ੍ਹੇ ਵਿੱਚ ਅੱਗ ਵਿੱਚ ਮਚਾ ਦਿੱਤੇ। ਹੁਣ ਇੱਕ ਦਿਨ ਉਸ ਨੂੰ ਸਾਰਿਆਂ ਨੇ ਜਵਾਬ ਦੇ ਦਿੱਤਾ ਪੈਸੇ ਦੇਣ ਤੋਂ, ਕਿਸੇ ਨੇ ਵੀ ਉਸ ਨੂੰ ਪੈਸਾ ਨਹੀਂ ਕੋਈ ਦਿੱਤਾ। ਤੇ ਉਸਨੇ ਦੇਖਿਆ ਕਿ ਇਹ ਤਾਂ ਫਿਰ ਬਹੁਤ ਔਖਾ ਹੋ ਜਾਊਗਾ ਇਦਾਂ ਤਾਂ, ਜੇ ਮੈਂ ਪੈਸੇ ਘਰੇ ਨਾ ਲਿਆ ਕੇ ਦਿੱਤੇ ਮੈਨੂੰ ਤਾਂ ਘਰਦੇ ਨੇ ਘਰੇ ਨਹੀਂ ਵਾੜਨਾ। ਉਹਨੇ ਕੀ ਕੀਤਾ, ਸਾਹਮਣੇ ਸੜਕ ਦੇ ਉੱਪਰ ਇੱਕ ਨਵਾਂ ਮਕਾਨ ਬਣਦਾ ਹੁੰਦਾ, ਨਵੀਂ ਕੋਠੀ ਬਣ ਰਹੀ ਹੁੰਦੀ ਆ। ਉਹ ਦੇਖਦਾ ਕਿ ਇੱਕ ਵਿਅਕਤੀ ਬਾਹਰ ਇੱਟਾਂ ਦੇ ਚੱਕੇ ਤੋਂ ਇੱਟਾਂ ਚੱਕ ਚੱਕ ਕੇ ਅੰਦਰ ਕੋਠੀ 'ਚ ਲਿਆ ਰਿਹਾ, ਕਿਉਂ ਨਾ ਮੈਂ ਵੀ ਇੱਥੇ ਕੰਮ ਕਰਕੇ ਇਹਨਾਂ ਤੋਂ ਪੈਸੇ ਲੈ ਲੈਣਾ। ਹੁਣ ਉਹ ਜਾਂਦਾ ਉਸ ਵਿਅਕਤੀ ਕੋਲ ਜਾ ਕੇ ਕਹਿੰਦਾ ਕਿ ਇਹ ਇੱਟਾਂ ਮੈਂ ਅੰਦਰ ਸਾਰੀਆਂ ਸ਼ਾਮ ਤੱਕ ਕਰ ਦਿੰਨਾ, ਤੁਸੀਂ ਮੈਨੂੰ ਇਸ ਦੇ ਬਦਲੇ ਪੰਜਾਹ ਰੁਪਏ ਦੇ ਦਿਓ। ਉਹ ਵਿਅਕਤੀ ਕਹਿੰਦਾ ਕਿ ਠੀਕ ਆ, ਕੋਈ ਗੱਲ ਨਹੀਂ ਭਾਈ, ਤੂੰ ਮਿਹਨਤ ਕਰ, ਤੈਨੂੰ ਪੰਜਾਹ ਰੁਪਏ ਦੇ ਦਿੰਨੇ ਆ। ਹੁਣ ਉਸਨੇ ਕੰਮ ਤਾਂ ਕੋਈ ਕੀਤਾ ਨਹੀਂ ਹੁੰਦਾ, ਕੰਮ ਤਾਂ ਉਸਨੇ ਕਦੇ ਕੋਈ ਕੀਤਾ ਨਹੀਂ ਹੁੰਦਾ। ਹੁਣ ਉਹ ਜਦੋਂ ਇੱਟਾਂ ਨੂੰ ਚੱਕ ਕੇ ਚੱਕ ਅੰਦਰ ਲੈ ਜਾਂਦਾ ਤਾਂ ਸ਼ਾਮ ਤੱਕ ਉਸਦੇ ਹੱਥਾਂ ਦੇ ਵਿੱਚ ਛਾਲੇ ਪੈ ਚੁੱਕੇ ਹੁੰਦੇ ਆ, ਉਹਦੇ ਸਾਰੇ ਹੱਥਾਂ ਵਿੱਚ ਛਾਲੇ ਪੈ ਚੁੱਕੇ ਹੁੰਦੇ ਆ ਤੇ ਉਸਦੀ ਥਕਾਵਟ ਦੇ ਨਾਲ ਬੁਰਾ ਹਾਲ ਹੋ ਚੁੱਕਿਆ ਹੁੰਦਾ, ਥੱਕ ਚੁੱਕਿਆ ਹੁੰਦਾ, ਪੂਰਾ ਟੁੱਟ ਚੁੱਕਿਆ ਹੁੰਦਾ। ਤੇ ਜਦੋਂ ਸ਼ਾਮ ਨੂੰ ਪੰਜਾਹ ਰੁਪਏ ਲੈ ਕੇ ਆਪਣੇ ਘਰ ਵਾਪਸ ਆਉਂਦਾ ਤੇ ਜਦੋਂ ਆਪਣੇ ਬਾਪ ਨੂੰ ਉਹ ਪੰਜਾਹ ਰੁਪਏ ਦਿੰਦਾ ਕਿ ਪਿਤਾ ਜੀ ਆ ਮੈਂ ਪੰਜਾਹ ਰੁਪਏ ਲੈ ਕੇ ਆਇਆ, ਤਾਂ ਉਸ ਦਾ ਬਾਪ ਰੋਜ਼ਾਨਾ ਦੀ ਤਰ੍ਹਾਂ, ਰੂਟੀਨ ਦੀ ਤਰ੍ਹਾਂ ਉਹ ਪੰਜਾਹ ਰੁਪਏ ਫੜ ਕੇ ਜਦੋਂ ਚੁੱਲ੍ਹੇ ਦੇ ਵਿੱਚ ਸੁੱਟਣ ਲੱਗਦਾ ਅੱਗ 'ਚ, ਤਾਂ ਉਹ ਭੱਜ ਕੇ ਆਪਣੇ ਬਾਪ ਦੀ ਬਾਂਹ ਫੜ ਲੈਂਦਾ ਕਿ ਪਿਤਾ ਜੀ ਇਹ ਤੁਸੀਂ ਕੀ ਕਰ ਰਹੇ ਹੋ, ਮੇਰੀ ਤਾਂ ਮਿਹਨਤ ਦੀ ਕਮਾਈ ਆ, ਮੈਂ ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਪੰਜਾਹ ਰੁਪਏ ਕਮਾ ਕੇ ਲਿਆਇਆ ਤੇ ਤੁਸੀਂ ਇਸ ਨੂੰ ਅੱਗ ਵਿੱਚ ਸੁੱਟ ਰਹੇ ਹੋ। ਤਾਂ ਇੰਨੀ ਗੱਲ ਕਹਿਣ ਤੋਂ ਬਾਅਦ ਉਸ ਦਾ ਬਾਪ ਕਹਿੰਦਾ ਕਿ ਪੁੱਤਰ, ਮੈਂ ਵੀ ਤੈਨੂੰ ਇਹੀ ਚੀਜ਼ ਸਮਝਾਉਣੀ ਚਾਹੁੰਦਾ ਸੀ, ਮੈਂ ਤੈਨੂੰ ਇਹੀ ਸਮਝਾਉਣੀ ਚਾਹੁੰਦਾ ਸੀ ਕਿਉਂਕਿ ਤੂੰ ਮੇਰੀ ਮਿਹਨਤ ਦੀ ਕਮਾਈ ਹੋਈ ਪੂੰਜੀ ਨੂੰ ਐਸ ਪ੍ਰਸਤੀਆਂ ਵਿੱਚ ਜਦੋਂ ਉਡਾਉਣਾ ਤਾਂ ਮੈਨੂੰ ਵੀ ਬਹੁਤ ਤਕਲੀਫ ਹੁੰਦੀ ਆ, ਮੈਨੂੰ ਵੀ ਬਹੁਤ ਦੁੱਖ ਲੱਗਦਾ ਜਦੋਂ ਤੂੰ ਫਜ਼ੂਲ ਦੇ ਖਰਚਿਆਂ ਦੇ ਵਿੱਚ ਮੇਰੇ ਪੈਸੇ ਦੀ ਬਰਬਾਦੀ ਕਰਦਾ। ਤੇ ਉਹ ਬੱਚਾ ਵੀ ਫਿਰ ਸ਼ਰਮਿੰਦਾ ਹੁੰਦਾ, ਪਿਤਾ ਤੋਂ ਮਾਫੀ ਮੰਗਦਾ ਕਿ ਅੱਗੇ ਤੋਂ ਬਾਅਦ ਮੈਂ ਤੁਹਾਡੀ ਕਦੇ ਵੀ ਫਜ਼ੂਲ ਖਰਚੇ ਦੇ ਵਿੱਚ ਪੈਸਾ ਨਹੀਂ ਉਡਾਵਾਂਗਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਆਪਣੇ ਮਾਂ-ਬਾਪ ਦੀ ਮਿਹਨਤ ਦੇ ਨਾਲ ਕਮਾਈ ਹੋਈ ਪੂੰਜੀ ਨੂੰ ਕਦੇ ਵੀ ਫਜ਼ੂਲ ਦੇ ਵਿੱਚ ਖਰਚਣਾ ਨਹੀਂ ਚਾਹੀਦਾ। ਹਾਂ, ਤੁਸੀਂ ਜੇਕਰ ਤੁਹਾਡੇ ਸੁਪਨੇ ਵੱਡੇ ਨੇ, ਤੁਹਾਡੇ ਵੱਡੇ ਵੱਡੇ ਸ਼ੌਂਕ ਨੇ, ਤੁਸੀਂ ਉਹਨਾਂ ਸ਼ੌਂਕਾਂ ਨੂੰ ਪੂਰਾ ਕਰਨ ਦੇ ਲਈ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਪਹਿਲਾਂ ਦੱਬ ਕੇ ਮਿਹਨਤ ਕਰੋ, ਮਿਹਨਤ ਕਰਕੇ ਕਮਾਈ ਕਰੋ ਤੇ ਉਸ ਕਮਾਈ ਦੇ ਨਾਲ ਜਦੋਂ ਤੁਸੀਂ ਆਪਣੇ ਸ਼ੌਂਕਾਂ ਨੂੰ, ਜਦੋਂ ਤੁਸੀਂ ਆਪਣੇ ਉਹਨਾਂ ਸੁਪਨਿਆਂ ਨੂੰ ਪੂਰਾ ਕਰੋਗੇ ਆਪ ਦੀ ਕਮਾਈ ਦੇ ਨਾਲ, ਤਾਂ ਉਸ ਦਾ ਆਨੰਦ ਵੀ ਵੱਖਰਾ ਹੀ ਹੁੰਦਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।